ਪਹੇਲੀ। ਇੱਕੋ ਜਿਹੀਆਂ ਦੋ ਭੈਣਾਂ ਹਮੇਸ਼ਾ ਨਾਲ-ਨਾਲ ਤੁਰਦੀਆਂ। ਦੋਵੇਂ ਇੱਕੋ ਚੀਜ਼ਾਂ ਖਾਂਦੀਆਂ ਅਤੇ ਇੱਕੋ ਚੀਜ਼ਾਂ ਪੀਂਦੀਆਂ ਹਨ। ਜੇ ਇੱਕ ਦੂਰ ਚਲੀ ਜਾਵੇ ਤਾਂ ਦੂਜੀ ਉੱਥੇ ਹੀ ਰੁਕ ਜਾਂਦੀ ਹੈ। ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਚੱਪਲ। ਦੂਸਰੀ ਪਹੇਲੀ। ਚਿੱਟੀ ਹੱਡੀ, ਧਰਤੀ ਵਿੱਚ ਗੱਡੀ, ਦੱਸੋ ਉਹ ਕਿਹੜੀ ਚੀਜ਼ ਹੈ? ਇਸ ਦਾ ਸਹੀ ਜਵਾਬ ਹੈ ਮੂਲੀ। ਤੀਸਰੀ ਪਹੇਲੀ। ਉਹ ਕਿਹੜੀ ਚੀਜ਼ ਹੈ ਜੋ ਸਾਰੀ ਜ਼ਿੰਦਗੀ ਇੱਕ ਥਾਂ 'ਤੇ ਬੈਠੀ ਰਹਿੰਦੀ ਹੈ? ਇਸ ਦਾ ਸਹੀ ਜਵਾਬ ਹੈ ਸੜਕ। ਚੌਥੀ ਪਹੇਲੀ। ਜੇ ਇੱਕ ਲਾਲ ਰੰਗ ਦਾ ਪੱਥਰ ਨੀਲੇ ਸਮੁੰਦਰ ਵਿੱਚ ਸਿੱਟਿਆ ਜਾਵੇ ਤਾਂ ਕੀ ਬਣੇਗਾ? ਉਹ ਗਿੱਲਾ ਹੋ ਜਾਵੇਗਾ। ਪੰਜਵੀਂ ਪਹੇਲੀ। ਦੋ ਬੰਦੇ ਇੱਕੋ ਸਮੇਂ ਪਾਣੀ ਵਿੱਚ ਗਏ। ਇੱਕ ਬੰਦੇ ਦੇ ਵਾਲ ਗਿੱਲੇ ਹੋ ਗਏ, ਦੂਜੇ ਦੇ ਨਹੀਂ। ਕਿਉਂਕਿ ਉਹ ਇੱਕ ਆਦਮੀ ਗੰਜਾ ਸੀ। ਛੇਵੀਂ ਪਹੇਲੀ। ਪੰਜ ਅੱਖਰਾਂ ਦਾ ਮੇਰਾ ਨਾਮ, ਉਲਟਾ ਸਿੱਧਾ ਇੱਕ ਸਮਾਨ, ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਜਹਾਜ਼। ਸੱਤਵੀਂ ਪਹੇਲੀ। ਉਹ ਕੀ ਹੈ ਜੋ ਸਵੇਰੇ ਦੇਖੋ ਤਾਂ ਚਾਰ ਲੱਤਾਂ, ਦੁਪਹਿਰ ਦੇਖੋ ਤਾਂ ਦੋ ਲੱਤਾਂ, ਸ਼ਾਮ ਦੇਖੋ ਤਾਂ ਤਿੰਨ ਲੱਤਾਂ? ਇਸ ਦਾ ਸਹੀ ਜਵਾਬ ਹੈ ਮਨੁੱਖ, ਕਿਉਂਕਿ ਬਚਪਨ ਵੇਲੇ ਤਾਂ ਚਾਰ ਲੱਤਾਂ 'ਤੇ ਹੁੰਦਾ ਹੈ, ਜਵਾਨੀ ਵੇਲੇ ਦੋ 'ਤੇ, ਬੁਢਾਪੇ ਵੇਲੇ ਤਿੰਨ ਲੱਤਾਂ 'ਤੇ। ਅੱਠਵੀਂ ਪਹੇਲੀ। ਉਹ ਕਿਹੜਾ ਕਮਰਾ ਹੈ ਜਿਸ ਵਿੱਚ ਨਾ ਤਾਂ ਖਿੜਕੀ ਹੈ, ਨਾ ਹੀ ਦਰਵਾਜ਼ਾ?
ਇਸ ਦਾ ਸਹੀ ਜਵਾਬ ਹੈ ਮਸ਼ਰੂਮ। ਨੌਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਤੋੜਨ ਵਿੱਚ ਤਾਂ ਮਿੰਟ ਲੱਗਦਾ ਹੈ, ਪਰ ਬਣਾਉਣ ਦੇ ਵਿੱਚ ਸਮਾਂ ਲੱਗਦਾ ਹੈ? ਇਸ ਦਾ ਸਹੀ ਜਵਾਬ ਹੈ ਵਾਅਦਾ। 10ਵੀਂ ਪਹੇਲੀ, ਦੱਸੋ ਇੱਕ ਔਰਤ ਨੇ ਆਪਣੇ ਪਤੀ ਨੂੰ ਕੀ ਦਿੱਤਾ ਕਿ ਉਹ ਖਾ ਨਹੀਂ ਸਕਿਆ? ਇਸ ਦਾ ਸਹੀ ਜਵਾਬ ਹੈ ਗਾਲ੍ਹ।